ਕਹਿਣਾ ਹੋਵੇ ਬਈ ਜਿੰਨੀਆਂ ਸੰਯੁਕਤ ਮੋਰਚੇ ਦੇ ਵਿੱਚ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਸੀ, ਉਹਨਾਂ ਚੋਂ ਫੁੱਟ ਵੱਲ ਮਾਹੌਲ ਸਭ ਤੋਂ ਪਹਿਲਾਂ ਕਿਹਨੇ ਕ੍ਰੀਏਟ ਕੀਤਾ, ਕੌਣ ਫੁੱਟ ਵੱਲ ਲੈ ਕੇ ਗਿਆ, ਕਿਹਨੂੰ ਮੁੱਖ ਜ਼ਿੰਮੇਵਾਰ ਮੰਨਦੇ ਹੋ?
ਪਹਿਲਾਂ ਰਾਜੇਵਾਲ, ਉਹਦੇ ਸਲਾਹਕਾਰ, ਫਿਰ ਡੱਲੇਵਾਲ, ਬਾਕੀ ਤਾਂ ਫਿਰ ਉਸ ਪਾਸੇ ਨੂੰ ਤੁਰ ਪਏ ਤੁਸੀਂ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਡੱਲੇਵਾਲ ਤੇ ਪੰਧੇਰ ਸਾਹਿਬ ਹੋਰਾਂ ਦੀ, ਤੁਸੀਂ ਸਪਸ਼ਟ ਕਰੋ ਥੋੜਾ ਜਿਹਾ, ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਤੁਹਾਨੂੰ ਕੀ ਲੱਗਦਾ ਕਿ ਜਿਹੜਾ ਉਸ ਦਿਨ ਅਟੈਕ ਹੋਇਆ ਸ਼ੰਭੂ ਖਨੌਰੀ ਬਾਰਡਰ ਤੇ, ਜਿਸ ਤਰ੍ਹਾਂ ਸਫਾਈ ਕਰਾਈ ਗਈ ਆ, ਤੇ ਕੀ ਤੁਹਾਨੂੰ ਲੱਗਦਾ ਕਿ ਆਗੂਆਂ ਨੂੰ ਪਹਿਲਾਂ ਪਤਾ ਸੀ ਇਹ ਸਭ ਕੁਝ ਹੋਣਾ?
ਬਿਲਕੁਲ ਪਤਾ ਸੀ ਜੀ। ਮੈਂ ਤੁਹਾਨੂੰ ਇੱਕ ਹੋਰ ਉਦਾਹਰਨ ਦਿੰਦਾ। ਪੰਜਾਬ ਵਾਹੀਕਾਰਾ ਯੂਨੀਅਨ ਬਣੀ ਸੀ, ਨੰਦ ਸਿੰਘ ਮਹਿਤਾ ਦਾ ਪ੍ਰਧਾਨ ਸੀ, 1974 ਦੀ ਗੱਲ ਆ। ਉਦੋਂ ਮੈਂ 10ਵੀਂ ਚ ਪੜ੍ਹਦਾ ਹੁੰਦਾ ਸੀ ਭਵਾਨੀਗੜ੍ਹ ਸਕੂਲ ਚ। ਮੈਂ ਸਵੇਰੇ ਪ੍ਰਾਰਥਨਾ ਸਭਾ 'ਚ ਨਾ ਖਬਰਾਂ ਪੜ੍ਹਦਾ ਹੁੰਦਾ ਸੀ। ਉੱਥੇ ਆਇਆ ਵੀ ਕਿਸਾਨਾਂ ਤੇ ਲਾਠੀ ਚਾਰਜ ਬਠਿੰਡੇ। ਮੈਨੂੰ ਸਾਡੇ ਮਾਸਟਰ ਜੀ ਕਹਿੰਦੇ, ਆਹ ਖਬਰ ਨਹੀਂ ਪੜ੍ਹਨੀ। ਮੈਂ ਕਿਹਾ, ਜੀ ਕੀ ਗੱਲ? ਕਹਿੰਦੇ ਸਰਕਾਰ ਦੇ ਖਿਲਾਫ ਆ। ਬਾਅਦ ਚ ਚਲੋ ਮੈਂ ਬਠਿੰਡੇ ਪੜ੍ਹਿਆ, ਉੱਥੇ ਮੈਨੂੰ ਪਤਾ ਲੱਗਿਆ ਵਾਹੀਕਾਰਾ ਯੂਨੀਅਨ ਨੇ ਸੋਚ ਲਿਆ ਸੀ ਵੀ ਘੋਲ ਗਿਆ ਫਸ, ਹੁਣ ਕਰੀਏ ਕੀ, ਵੀ ਚਲੋ ਡੀਸੀ ਦਾ ਘਿਰਾਓ ਕਰਨਾ। ਘਿਰਾਓ ਮਿੱਥ ਕੇ ਕੀਤਾ ਵੀ ਉੱਥੇ ਡਾਂਗ ਖੜਕਾਉਣੀ ਆ ਤਾਂ ਕਿ ਲੜ ਕੇ ਅੰਤ ਹੋਵੇ ਮੋਰਚੇ ਦਾ, ਫਿਰ ਅਸੀਂ ਮੁੜ ਕੇ ਹੋਵਾਂਗੇ। ਕਈ ਵਾਰ ਜਥੇਬੰਦੀਆਂ ਫੈਸਲਾ ਲੈ ਲੈਂਦੀਆਂ ਨੇ ਵੀ ਹੁਣ ਅੱਗੇ ਕੋਈ ਰਾਹ ਨਹੀਂ, ਜਾਂ ਤਾਂ ਵਿਡਰਾ ਕਰ ਜੋ ਵੀ ਅਸੀਂ ਭਾਈ ਮੁੜ ਕੇ ਸੋਚਾਂਗੇ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ, ਜਾਂ ਇਹ ਵੀ ਇਹਨੂੰ ਕਹੇ ਇਹੋ ਜਿਹਾ ਮੋੜ ਦੇ ਦਿਓ। ਕੇਂਦਰ ਸਰਕਾਰ, ਭਗਵੰਤ ਮਾਨ ਸਰਕਾਰ ਤੇ ਜਾਣੇ ਅਣਜਾਣੇ ਇਹ ਲੀਡਰਾਂ ਦੀ ਸਹਿਮਤੀ ਸੀ ਵੀ ਇਹ ਮੋਰਚੇ ਦਾ ਅੰਤ ਹੀ ਹੋਣਾ, ਮੈਨੂੰ ਇਹ ਲੱਗਦਾ।
ਕੁਝ ਲੋਕ ਇਸ ਤਰ੍ਹਾਂ ਦੇ ਸਵਾਲ ਵੀ ਉਠਾ ਰਹੇ ਨੇ ਵੀ ਇਹ ਸਹਿਮਤੀ ਨਾਲ ਮੋਰਚਾ ਲੱਗਿਆ ਸੀ ਤੇ ਸਹਿਮਤੀ ਨਾਲ ਚੱਕਤਾ। ਇਹ ਬਿਆਨ ਨੂੰ ਗਲਤ ਸਮਝਦੇ ਹੋ?
ਨਹੀਂ, ਐ ਨਹੀਂ ਹੁੰਦਾ ਹੁੰਦਾ। ਅਸਲ 'ਚ ਜਿਹੜੀਆਂ ਵੱਖ-ਵੱਖ ਧਿਰਾਂ ਲੜਦੀਆਂ ਨੇ ਹੁੰਦੀਆਂ ਨੇ, ਉਹਨਾਂ ਦੀ ਇੱਕ ਸਮਝ ਹੁੰਦੀ ਆ, ਉਹਨਾਂ ਦਾ ਇੱਕ ਜਾਇਜ਼ਾ ਹੁੰਦਾ, ਉਹਦੇ ਅਨੁਸਾਰ ਉਹ ਪੈਂਤੜੇ ਲੈਂਦੇ ਨੇ। ਪੰਧੇਰ ਕਦੇ ਵੀ ਕਿਸਾਨ ਅੰਦੋਲਨ ਦਾ ਹਿੱਸਾ ਨਹੀਂ ਰਿਹਾ ਸ਼ੁਰੂ ਤੋਂ ਲੈ ਕੇ। ਜਦੋਂ ਪੰਜਾਬ 'ਚ ਰੇਲਾਂ ਰੋਕੀਆਂ ਸੀ, ਕਿਸਾਨਾਂ ਨੇ ਸੋਚਿਆ ਵੀ ਨੁਕਸਾਨ ਹੋ ਰਿਹਾ ਪੰਜਾਬ ਨੂੰ, ਰੇਲਾਂ ਆਪਾਂ ਖੋਲ ਦੋ। ਖੋਲਤੀਆਂ। ਇਹ ਕੱਲੇ ਨੇ ਜੰਡਿਆਲਾ ਸਟੇਸ਼ਨ ਰੋਕ ਕੇ ਰੱਖਿਆ ਤੇ ਪਿਊਸ਼ ਗੋਇਲ ਨੇ ਬਿਆਨ ਦਿੱਤਾ, ਪੰਜਾਬ 'ਚ ਜਦੋਂ ਤੱਕ ਇੱਕ ਵੀ ਸਟੇਸ਼ਨ ਰੁਕਿਆ ਕੋਈ ਗੱਡੀ ਨਹੀਂ ਚੱਲੂ। 16 ਦਿਨ ਕੱਲੇ ਨੇ ਰੋਕ ਕੇ ਰੱਖੀਆਂ, ਫਿਰ ਚੱਲਿਆ। ਫਿਰ ਪੰਜਾਬ ਦੇ ਕਿਸਾਨਾਂ ਨੂੰ ਜਦੋਂ ਮੀਟਿੰਗ ਲਈ ਸੱਦਿਆ, ਇਹਨੇ ਮੀਟਿੰਗ ਦਾ ਵਿਰੋਧ ਕੀਤਾ। ਤੁਹਾਨੂੰ ਕੱਲੇ ਪੰਜਾਬ ਵਾਲਿਆਂ ਨੂੰ ਕੀ ਹੱਕ ਆ? ਮੁਲਕ ਦੀਆਂ ਮੰਗਾਂ ਨੇ, ਮੁਲਕ ਦੇ ਕਿਸਾਨ ਜਥੇਬੰਦੀਆਂ ਦੀਆਂ ਮੰਗਾਂ ਨੇ, ਉਹਨਾਂ ਦੀ ਮੀਟਿੰਗ ਹੋਣੀ ਚਾਹੀਦੀ ਹੈ। ਕੱਲੇ ਕੌਣ ਹੋ ਤੁਸੀਂ ਉਹਦੇ ਆਧਾਰ ਤੇ ਫੈਸਲਾ ਲੈਣ ਵਾਲੇ? ਮੀਟਿੰਗ 'ਚ ਨਹੀਂ ਗਿਆ। ਦਿੱਲੀ ਕੂਚ ਦਾ ਸੱਦਾ ਦਿੱਤਾ, ਦਿੱਲੀ ਕੂਚ 'ਚ ਨਹੀਂ ਗਿਆ। ਬਾਅਦ ਦੇ ਵਿੱਚ ਪਿੱਛੋਂ ਜਾ ਕੇ ਮੂਹਰੇ ਜਾ ਕੇ ਬੈਠ ਗਿਆ। ਉਸ ਅੰਦੋਲਨ ਦੌਰਾਨ ਅੰਦੋਲਨ ਦੇ ਸੱਦੇ ਦੀ ਵਿਰੋਧ ਕੀਤਾ ਜਿਹੜਾ 26 ਜਨਵਰੀ ਨੂੰ ਹੋਇਆ, ਰਿੰਗ ਰੋਡ ਤੇ ਜਾਵਾਂਗੇ। ਉਹਦਾ ਨਤੀਜਾ ਕੀ ਹੋਇਆ? ਡੱਲੇਵਾਲ ਸਾਹਿਬ ਹਮੇਸ਼ਾ ਦੁਬਿਧਾ ਦਾ ਸ਼ਿਕਾਰ ਰਿਹਾ ਹੈ। ਉਸ ਅੰਦੋਲਨ ਦੌਰਾਨ ਯਾਦ ਕਰੋ, ਜਦੋਂ 25 ਤਰੀਕ ਨੂੰ ਸਟੇਜ ਤੇ ਕਬਜ਼ਾ ਕੀਤਾ, ਲੱਖੇ ਨੂੰ ਭੇਜਿਆ ਉੱਥੇ ਵੀ ਜਾ ਕੇ ਕੰਟਰੋਲ ਕਰ ਮੁੰਡਿਆਂ ਨੂੰ।
ਕਿਹਨੇ ਭੇਜਿਆ?
ਡੱਲੇਵਾਲ ਸਾਹਿਬ ਨੇ। ਲੱਖਾ ਕਹਿੰਦਾ ਮੈਨੂੰ ਡੱਲੇਵਾਲ ਸਾਹਿਬ ਨੇ ਭੇਜਿਆ, ਤੇ ਉਹਨੇ ਉੱਥੇ ਸੱਦਾ ਇਹ ਦਿੱਤਾ, ਜਿਹਨੇ ਜਿੱਧਰ ਜਾਣਾ ਯਾਰ ਉੱਧਰ ਜਾਓ। ਰਿੰਗ ਰੋਡ ਵਾਲੇ ਵੀ ਨੇ, ਦੂਜੇ ਵੀ ਨੇ, ਆਹ ਸੱਦਾ ਦਿੱਤਾ। ਫਿਰ ਜਦੋਂ ਜਿੱਤ ਹੋ ਗਈ, ਜਿੱਤ ਦੇ ਵਿੱਚ ਦੋ ਵੱਡੇ ਮਸਲੇ ਸੀ। ਤੁਸੀਂ ਯਾਦ ਰੱਖੋ, ਯਾਦ ਕਰੋ ਕਿ ਜਦੋਂ ਪੰਜਾਬ 'ਚ ਕਿਸਾਨ ਅੰਦੋਲਨ ਉੱਭਰਿਆ ਹੋਇਆ ਸੀ, ਇਹ ਕਹਿੰਦੇ ਸੀ ਇੱਕ ਬਿੱਲ ਦੇ ਹੇਠਾਂ ਚਾਰ ਲਾਈਨਾਂ ਲਿਖ ਦਿਓ, MSP ਪਹਿਲਾਂ ਵਾਂਗੂ ਜਾਰੀ ਰਹੂ ਤੇ ਪਹਿਲਾਂ ਵਾਂਗੂ ਖਰੀਦ ਜਾਰੀ ਰਹੂ। ਜਦੋਂ ਮੀਟਿੰਗਾਂ ਹੋਈਆਂ, ਇਹ ਕਹਿੰਦੇ ਆਹ ਸੋਧ ਕਹਿੰਦੇ ਪ੍ਰਵਾਨ, ਆਹ ਸੋਧ ਪ੍ਰਵਾਨ। ਉੱਥੇ ਜਾ ਕੇ ਜਦੋਂ 60 ਸਿਰ ਜੁੜ ਕੇ ਬੈਠੇ, ਫਿਰ ਇਹ ਸਵਾਲ ਆਇਆ ਵੀ ਤੁਸੀਂ ਕਾਨੂੰਨ ਬਣਾਉਣ ਦਾ ਹੱਕ ਨਹੀਂ ਰੱਖਦੇ, ਇਹ ਤਾਂ ਰਾਜਾਂ ਦਾ ਅਧਿਕਾਰ ਆ। ਉਹ ਕਹਿੰਦੇ ਖੋਖਾ ਦੇ ਜਾਓ ਸਾਨੂੰ, ਮੰਗਾਂ ਤੁਹਾਡੀਆਂ ਸਾਰੀਆਂ ਮੰਨ ਲਈਆਂ। ਕਹਿੰਦੇ ਅਸੀਂ ਸ਼ੰਭੂ ਨਹੀਂ ਪਹੁੰਚਣੇ, ਖੋਖੇ 'ਚ ਨਵੀਂ ਮਠਾਈ ਪਾ ਕੇ ਫੇਰ ਰੱਖ ਦੋਗੇ, ਰੱਦ ਕਰੋ ਬਿੱਲ। ਜਦੋਂ ਤੱਕ ਪਾਰਲੀਮੈਂਟ ਵੱਲੋਂ ਰੱਦ ਨਹੀਂ ਹੁੰਦੇ, ਉਦੋਂ ਤੱਕ ਧਰਨਾ ਜਾਰੀ ਰਹੂ। ਕੱਲੇ ਵਿਸ਼ਵਾਸ ਤੇ ਨਹੀਂ ਉੱਠੇ ਸੀ ਉਹ। ਫਿਰ ਇਹ ਕਹਿੰਦਾ ਡੱਲੇਵਾਲ, ਜਦੋਂ ਤੱਕ WTO ਚੋਂ ਭਾਰਤ ਨਹੀਂ ਬਾਹਰ ਆਉਂਦਾ, ਖੇਤੀ ਮਾਮਲਿਆਂ ਤੇ ਖਾਸ ਕਰਕੇ, ਜਦੋਂ ਤੱਕ MSP ਦਾ ਕਾਨੂੰਨ ਨਹੀਂ ਬਣਦਾ ਗਰੰਟੀ ਦਾ, ਆਪਾਂ ਨੂੰ ਮੋਰਚਾ ਜਾਰੀ ਰੱਖਣਾ ਚਾਹੀਦਾ। ਕਿਸਾਨਾਂ ਨੇ ਵੋਟ ਦੀ ਚੋਟ ਦਾ ਨਾਅਰਾ ਦਿੱਤਾ ਸੀ। ਉੱਥੋਂ ਆ ਕੇ ਵੱਡਾ ਪੰਗਾ ਪਿਆ, ਕਿਉਂਕਿ RSS ਦਾ ਵੱਡਾ ਹਿੱਸਾ ਕਿਸਾਨ ਅੰਦੋਲਨ ਨਾਲ ਸੀ। ਮੇਰੇ ਯਾਦ ਆ, ਜਦੋਂ ਟਿਕੈਤ ਦਾ ਮੋਰਚਾ ਉਠਾਇਆ, ਉਦੋਂ ਇਹਨਾਂ ਦੇ ਜਿਹੜਾ RSS ਦਾ ਬੰਦਾ ਸੀ, ਉਹਦੇ ਨਾਲ ਬੈਠਾ ਸੀ ਜਿਹੜਾ UP ਦੇ ਕਿਸਾਨ ਵਿੰਗ ਦਾ ਪ੍ਰਧਾਨ ਸੀ, ਸ਼ਾਇਦ ਉਪ ਪ੍ਰਧਾਨ ਸੀ। ਜਦੋਂ ਉਹਨੇ ਦੇਖਿਆ ਵੀ ਮੇਰੇ ਨਾਲ ਤਾਂ ਸਿੱਖ ਰਹਿ ਗਏ, ਬਾਕੀ ਚਲੇ ਗਏ, ਡਾਂਗਾਂ ਲੈ ਕੇ ਖੜ੍ਹੇ ਨੇ, ਉਦੋਂ ਉਹਨੇ ਫੈਸਲਾ ਕਰ ਲਿਆ ਵੀ ਮੈਂ ਨਹੀਂ ਹਿੱਲਣਾ। ਉਹਨੇ ਕਿਹਾ ਸੀ ਨਾ, ਉਹਦੇ ਹੰਝੂਆਂ ਨੇ ਕਿਸਾਨ ਮੋਰਚੇ ਨਵੀਂ ਜਾਨ ਭਰਤੀ। ਜਿਵੇਂ ਮਾਈ ਭਾਗੋ ਹੋਰਾਂ ਨੇ ਕਿਹਾ ਸੀ, ਕਰਨ ਕੀ ਆਏ ਹੋ, ਬੇਦਾਵਾ ਦੇ ਕੇ ਅਸੀਂ ਝੱਲੀਆਂ। ਤੁਸੀਂ ਦੇਖੋ, ਉਸ ਰਾਤ ਨੂੰ ਮੈਂ 3 ਵਜੇ ਤੱਕ ਜਾਗਦਾ ਰਿਹਾ, ਪਿੰਡਾਂ ਚੋਂ ਟਰਾਲੀਆਂ ਮੁੜ ਰਹੀਆਂ, ਕਰਨ ਕੀ ਆਏ ਹੋ, ਵਾਪਸ ਜਾਓ, ਵਾਪਸ ਜਾਓ।